Deport ਹੋਏ ਨੌਜਵਾਨ ਨੇ ਭਾਰਤ ਵਾਪਸ ਆ dunkey ਲਾਉਂਦਿਆਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇਹ ਨੌਜਵਾਨ ਹਰਿਆਣਾ ਦੇ ਕਰਨਾਲ ਦਾ ਰਹਿਣ ਵਾਲਾ ਹੈ ਤੇ ਇਹ ਤਸਵੀਰਾਂ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਤਾਂ ਇਹ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ dunkey ਲਾਉਂਦੇ ਸਮੇਂ ਪਨਾਮਾ ਦੇ ਜੰਗਲਾਂ ਦੀਆਂ ਨੇ, ਜਿੱਥੋਂ ਲੋਕਾਂ ਨੂੰ ਕਈ ਦਿਨ ਤੁਰ ਕੇ ਇਹ ਰਸਤਾ ਪਾਰ ਕਰਨਾ ਪੈਂਦਾ ਹੈ ਤੇ ਇਸ ਰਸਤੇ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਜੰਗਲੀ ਜਾਨਵਰ, ਪੁਲਿਸ ਦਾ ਡਰ ਤੇ ਉੱਥੇ ਸਿਹਤ ਖਰਾਬ ਹੋਣ ਦਾ ਡਰ, ਤੇ ਕਈ ਵਾਰ ਨੌਜਵਾਨਾਂ ਨੂੰ ਪੱਤੇ ਖਾ ਕੇ ਵੀ ਆਪਣਾ ਗੁਜ਼ਾਰਾ ਕਰਨਾ ਪੈਂਦਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿਵੇਂ ਨੌਜਵਾਨ ਜੰਗਲਾਂ 'ਚ ਟੈਂਟ ਲਾ ਬੈਠੇ ਹੋਏ ਨੇ ਤੇ ਪੈਰਾਂ 'ਚ ਵੱਡੇ ਵੱਡੇ ਬੂਟ ਪਾਏ ਹੋਏ ਨੇ ਤੇ ਨਦੀਆਂ ਨਾਲੇ ਜਿਹੜੇ ਬਹੁਤ ਹੀ ਖਤਰਨਾਕ ਹੁੰਦੇ ਨੇ ਉਹਨਾਂ ਨੂੰ ਪਾਰ ਕਰਕੇ ਅੱਗੇ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਤੇ ਇੰਨਾ ਹੀ ਨਹੀਂ, ਇਸ ਦੇ ਨਾਲ ਜੰਗਲ 'ਚ ਕਈ ਹਜ਼ਾਰ ਮੀਲ ਤੁਰਨਾ ਪੈਂਦਾ ਹੈ ਤੇ ਨੌਜਵਾਨਾਂ ਨੂੰ ਕਈ ਮਹੀਨੇ ਵੀ ਇਸ ਜੰਗਲ ਨੂੰ ਪਾਰ ਕਰਦੇ ਹੋਏ ਲੰਘ ਜਾਂਦੇ ਨੇ। ਤੇ ਇਸ ਕੰਮ 'ਚ ਸਿਰਫ ਨੌਜਵਾਨ ਨਹੀਂ, ਇਸ ਜੋਖਿਮ ਭਰੇ ਰਸਤੇ ਤੋਂ ਮਹਿਲਾਵਾਂ ਤੇ ਬੱਚੇ ਵੀ ਜਾ ਰਹੇ ਨੇ, ਜਿਨ੍ਹਾਂ ਦੀਆਂ ਤਸਵੀਰਾਂ ਇਹ ਕੁਝ ਸਾਹਮਣੇ ਆਈਆਂ ਨੇ। ਤੇ ਇਸ ਰਸਤੇ ਰਾਹੀਂ ਅਮਰੀਕਾ ਦੇ ਬਾਰਡਰ ਤੱਕ ਪਹੁੰਚਦੇ ਨੇ ਤੇ ਅਮਰੀਕਾ ਦਾ ਬਾਰਡਰ ਪਾਰ ਕਰਕੇ ਅਮਰੀਕਾ ਦੇ ਕਈ ਸ਼ਹਿਰਾਂ ਦੇ ਅੰਦਰ ਚਲੇ ਜਾਂਦੇ ਨੇ, ਜਿਸ ਨੂੰ ਗੈਰ ਕਾਨੂੰਨੀ ਢੰਗ ਨਾਲ ਕਿਹਾ ਜਾਂਦਾ ਹੈ। ਪਹਿਲਾਂ ਵੇਖੋ ਪੂਰੀ ਵੀਡੀਓ।
ਜੈ ਹੋ ਬਾਬਾ ਕੀ। ਲਾ ਭਾਈ, ਦੇਖ ਲੋ ਕੀ ਹਾਲ।
मक्खन का बाण जा भाई, देख लो मक्खन के बाण जना टेंट ले बैठा है। या।
ਤਾਂ ਵੇਖਿਆ ਤੁਸੀਂ ਕਿੰਨੇ ਭਿਆਨਕ ਰਸਤੇ ਤੋਂ ਇਹ ਸਾਰੇ ਲੋਕ dunkey ਲਗਾ ਕੇ ਅਮਰੀਕਾ ਗੈਰ ਕਾਨੂੰਨੀ ਢੰਗ ਦੇ ਨਾਲ ਐਂਟਰ ਕਰ ਰਹੇ ਨੇ ਤੇ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਕਈ ਕਈ ਲੱਖ ਰੁਪਏ ਦੇ ਕੇ ਏਜੰਟ ਨੂੰ ਇਸ ਰਸਤੇ ਥਾਈਂ ਜਾਣਾ ਸਹੀ ਸਮਝਿਆ ਤੇ ਇਸ ਰਸਤੇ ਥਾਈਂ ਜਾਂਦੇ ਹੋਏ ਕਈ ਨੌਜਵਾਨਾਂ ਦੀ ਮੌਤ ਵੀ ਹੋ ਗਈ। ਤਾਂ ਇਹ ਵੀਡੀਓ ਵੇਖ ਕੇ ਤੁਸੀਂ ਵੀ ਸੋਚ ਜ਼ਰੂਰ ਪੈ ਗਏ ਹੋਵੋਗੇ ਕਿ ਪੰਜਾਹ ਪੰਜਾਹ ਲੱਖ ਲਗਾ ਕੇ ਨੌਜਵਾਨ ਇਸ ਰਸਤੇ ਥਾਈਂ ਕਿਉਂ ਜਾਂਦੇ ਨੇ। ਇਸ ਦਾ ਜਵਾਬ ਦੇਸ਼ 'ਚ ਬੇਰੋਜ਼ਗਾਰੀ ਤੇ ਆਪਣਾ ਚੰਗਾ ਭਵਿੱਖ ਆਪਣੇ ਹੀ ਦੇਸ਼ 'ਚ ਨਾ ਦੇਖਣਾ ਹੈ ਤੇ ਜ਼ਿਆਦਾਤਰ ਏਜੰਟ ਧੋਖੇ ਨਾਲ ਵੀ ਨੌਜਵਾਨਾਂ ਨੂੰ ਇਸ ਰਸਤੇ ਦੇ ਵਿੱਚ ਭੇਜ ਦਿੰਦੇ ਨੇ ਤੇ ਇਸ ਰਸਤੇ 'ਚ ਕਈ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਜਾਂਦੀਆਂ ਨੇ ਤੇ ਪਰਿਵਾਰ ਨੂੰ ਪਿੱਛੇ ਆਪਣੇ ਪੁੱਤ ਦੀ ਲਾਸ਼ ਵੀ ਨਸੀਬ ਨਹੀਂ ਹੁੰਦੀ। ਤਾਂ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਤਾਂ ਲਗਾ ਹੀ ਸਕਦੇ ਹੋ ਕਿ ਇਹ dunkey ਦਾ ਰਸਤਾ ਕਿੰਨਾ ਭਿਆਨਕ ਅਤੇ ਦਰਦਨਾਕ ਹੈ, ਜਿਸ ਦੇ ਵਿੱਚ ਨੌਜਵਾਨਾਂ ਦਾ ਕੁਝ ਅਤਾ ਪਤਾ ਨਹੀਂ ਹੁੰਦਾ ਜਿੰਨੇ ਦਿਨ ਉਹ ਇਸ ਜੰਗਲਾਂ 'ਚ ਜਾ ਰਹੇ ਨੇ ਤੇ ਪਰਿਵਾਰ ਨਾਲ ਵੀ ਕੋਈ ਸੰਪਰਕ ਨਹੀਂ ਹੁੰਦਾ। ਤੇ ਇਕੱਲੇ ਭਾਰਤੀ ਹੀ ਨਹੀਂ, ਇਸ ਦੇ ਨਾਲ ਕਈ ਹੋਰ ਦੇਸ਼ਾਂ ਦੇ ਵੀ ਨੌਜਵਾਨ ਤੁਸੀਂ ਵੇਖ ਸਕਦੇ ਹੋ ਤੇ ਮਹਿਲਾਵਾਂ ਤੇ ਬੱਚੇ ਵੀ ਤੁਸੀਂ ਵੇਖ ਸਕਦੇ ਹੋ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।